ਮਾਹੌਲ ਵਿੱਚ ਰਹਿ ਕੇ, ਵਿਚਰ ਕੇ। ਉਹਨਾਂ ਤੇ, ਮੇਰੇ ਪਿਤਾ ਜੀ ਤੇ ਬੜੇ ਲੰਬੇ ਸਮੇਂ ਉਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ, NSA ਵਿੱਚ ਡਿਟੇਨ ਕੀਤਾ ਗਿਆ, ਜਿਵੇਂ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀਤਾ ਗਿਆ। ਦੂਰ ਦੁਰਾਡੇ ਜੇਲ੍ਹਾਂ 'ਚ, ਅਗਰਤਲਾ ਵੈਸਟ ਬੰਗਾਲ ਦੇ ਲਾਗੇ ਤ੍ਰਿਪੁਰਾ ਸਟੇਟ ਹੈ, ਪੂਰਾ ਇੱਕ ਸਾਲ ਉੱਥੇ ਨਜ਼ਰਬੰਦ ਰਹੇ ਨੇ। ਉਸ ਤੋਂ ਬਾਅਦ ਹਜ਼ਾਰੀਬਾਗ ਬਿਹਾਰ ਵਿੱਚ, ਤਿਹਾੜ 'ਚ ਬਹੁਤ ਲੰਬਾ ਸਮਾਂ, ਅੰਬਾਲੇ ਦੀ ਜੇਲ੍ਹ ਵਿੱਚ, ਪੰਜਾਬ ਦੀਆਂ ਜੇਲ੍ਹਾਂ 'ਚ, ਐਮਰਜੈਂਸੀ 19 ਮਹੀਨੇ, ਇਹ ਸਾਰੀਆਂ ਕੈਦਾਂ ਉਹਨਾਂ ਨੇ ਕੱਟੀਆਂ। ਕੋਈ ਅਸੀਂ ਧੰਦੇ ਵਾਲੇ ਆਦਮੀ ਨਹੀਂ ਸੀਗੇ, ਸਾਡੇ ਵਾਸਤੇ ਕੋਈ ਰਾਜਨੀਤੀ ਧੰਦਾ ਨਹੀਂ ਸੀਗੀ। ਸਿਰਫ ਸਰਕਾਰਾਂ ਦਾ ਵਿਰੋਧ ਕਰਨ ਵਾਸਤੇ, ਆਪਣੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਸਤੇ, ਆਪਣੀ ਕੌਮ ਦੀ ਗੱਲ ਕਰਨ ਵਾਸਤੇ, ਆਪਣੇ ਪਾਣੀਆਂ ਦੀ ਗੱਲ ਕਰਨ ਵਾਸਤੇ ਇਹ ਕੀਮਤਾਂ ਉਹਨਾਂ ਨੇ ਵੀ ਅਦਾ ਕੀਤੀਆਂ ਤੇ ਹੁਣ ਮੇਰੀ ਵਾਰੀ ਹੈ। ਮੇਰੇ ਤੇ ਇਸ ਵਕਤ ਪੰਜ ਤਾਂ ਮੁਕੱਦਮੇ ਜਿਹੜੇ ਮਗਰਲੀਆਂ ਸਰਕਾਰਾਂ ਨੇ ਕੀਤੇ, ਉਹ ਛੱਡ ਦਿਓ, ਸਾਰੇ ਰੱਦ ਰੁੱਦ ਕਰਤੇ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ। ਪੰਜ ਮੁਕੱਦਮੇ ਆ ਜਿਹੜੀ ਅਖੌਤੀ ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਹੋਏ ਨੇ। ਉਹਨਾਂ ਵਿੱਚੋਂ ਇੱਕ ਮੁਕੱਦਮਾ ਬਹੁਤ ਸੰਗੀਨ, ਜਿਹਦੇ ਵਿੱਚ ਮੈਨੂੰ ਨਾਭੇ ਜੇਲ੍ਹ 'ਚ ਡਿਟੇਨ ਕੀਤਾ ਗਿਆ ਸੀ, NDPS ਦਾ, 9 ਸਾਲ ਪੁਰਾਣਾ, ਸਾਰਿਆਂ ਨੂੰ ਪਤਾ ਤਕਰੀਬਨ। ਔਰ ਇਸ ਤੋਂ ਇਲਾਵਾ ਇੱਕ ਮੁਕੱਦਮਾ ਮੇਰੇ ਤੇ 2021 ਚ ED ਨੇ, BJP ਸਰਕਾਰ ਨੇ ਮੇਰੇ ਤੇ ਦਰਜ ਕਰਕੇ ਮੈਨੂੰ ਪਟਿਆਲਾ ਦੀ ਜੇਲ੍ਹ ਵਿੱਚ ਰੱਖਿਆ। ਔਰ ਕੱਲ੍ਹ ਅਚਾਨਕ ਮੀਡੀਆ ਰਾਹੀਂ ਪਤਾ ਲੱਗਿਆ, ਟੀਵੀ ਚੈਨਲਾਂ ਰਾਹੀਂ ਪਤਾ ਲੱਗਿਆ ਕਿ ED ਨੇ ਸਾਡਾ ਜਿਹੜਾ ਚੰਡੀਗੜ੍ਹ ਦੀ ਰਿਹਾਇਸ਼ ਹੈ, ਉਸ ਨੂੰ ਅਟੈਚ ਕਰਤਾ ਵਾ। ED Twitter ਤੇ ਆਪਰੇਟ ਕਰ ਰਹੀ ਹੈ, ਮੈਨੂੰ ਕੋਈ ਨੋਟਿਸ ਨਹੀਂ ਆਇਆ। ਅੱਜ ਮੈਂ ਤੁਹਾਡੇ ਨਾਲ ਅੱਜ ਬੈਠਾ ਵਾਂ 12 ਤਰੀਕ 'ਚ, ਯਾਨੀ ਕਿ ਆਲਮੋਸਟ 24 ਘੰਟੇ ਬਾਅਦ, ਜਦੋਂ ED ਨੇ ਖਬਰਾਂ ਛਾਪ ਦਿੱਤੀਆਂ ਸਾਰੇ ਦੇਸ਼ ਵਿੱਚ। ਮੈਂ ਤੁਹਾਡੇ ਨਾਲ 24 ਘੰਟੇ ਬਾਅਦ ਇੱਥੇ ਬੈਠਾ ਵਾਂ, ਆਪਣੇ ਘਰ ਵਿੱਚ ਚੰਡੀਗੜ੍ਹ ਹੀ ਬੈਠਾ, ਮੈਨੂੰ ਕੋਈ ਨੋਟਿਸ ਨਹੀਂ ਸਰਵ ਹੋਇਆ। ਤੁਸੀਂ ਦੇਖੋ ਇਸ ਦੇਸ਼ ਵਿੱਚ ਚੱਲ ਕੀ ਰਿਹਾ ਹੈ। ਔਰ ED ਨੇ ਪਹਿਲਾਂ ਪ੍ਰੈਸ ਰਿਲੀਜ਼ ਜਾਰੀ ਕੀਤੀ ਦਿੱਲੀ ਤੋਂ, ਤੇ ਟੀਵੀਆਂ ਨੇ ਚੱਕ ਦਿੱਤੇ ਕੰਮ, ਖਹਿਰੇ ਦੀ ਪ੍ਰਾਪਰਟੀ ਅਟੈਚ, ਖਹਿਰੇ ਦੀ ਪ੍ਰਾਪਰਟੀ ਅਟੈਚ। ਫਿਰ ਸਾਡੇ ਘਰ ਦੇ ਗੇੜੇ ਮਾਰਨ ਲੱਗ ਗਏ। ਫਿਰ ਮੈਂ ਜਦੋਂ ਦੇਖਿਆ ਤਾਂ ED ਨੇ ਆਪਣੇ ਟਵਿੱਟਰ ਤੇ ਬਾਅਦ ਵਿੱਚ ਸ਼ੇਅਰ ਕੀਤਾ ਕਿ ਸੁਖਪਾਲ ਸਿੰਘ ਖਹਿਰਾ ਦੀ ਅਸੀਂ ਚੰਡੀਗੜ੍ਹ ਰਿਹਾਇਸ਼ ਪ੍ਰਾਪਰਟੀ ਅਟੈਚ ਕਰਤੀ। ਮਾਮਲਾ 2021 ਦਾ ਵਾ, ਅਦਾਲਤ ਵਿੱਚ ਕੇਸ ਚੱਲ ਰਿਹਾ ਵਾ, ਔਰ ਜਿਸ ਆਧਾਰ ਤੇ ਕੇਸ ED ਨੇ ਚਲਾਇਆ ਵਾ, ਉਹਦਾ ਸ਼ਡਿਊਲਡ ਆਫੈਂਸ NDPS ਦਾ ਕੇਸ ਜਿਹੜਾ ਭਗਵੰਤ ਮਾਨ ਦੀ ਮਿਹਰਬਾਨੀ ਦੇ ਨਾਲ ਮੇਰੇ ਤੇ ਦਰਜ ਹੋਇਆ, ਉਹਦੇ ਕਰਕੇ ਚੱਲ ਰਿਹਾ ਵਾ। ਔਰ ਉਹਦੀ ਕੁਐਸ਼ਿੰਗ ਜਿਹੜੀ ਆ ਸੁਪਰੀਮ ਕੋਰਟ ਵਿੱਚ ਪੈਂਡਿੰਗ ਆ। ਪਰ ਕਿਉਂਕਿ ਹੁਣ ਪੰਜਾਬ ਦੇ ਵਿੱਚ 2027 ਚ ਇਲੈਕਸ਼ਨ ਆ ਰਹੀ ਆ, ਇਸ ਕਰਕੇ ED ਨੇ ਹੁਣ ਆਪਣੇ ਨਿਸ਼ਾਨੇ ਲੱਭਣੇ ਸ਼ੁਰੂ ਕਰ ਦਿੱਤੇ ਨੇ ਕਿ ਕਿਹਨਾਂ ਕਿਹਨਾਂ ਨੂੰ ਅਸੀਂ ਬਾਹਾਂ ਮਰੋੜਨੀਆਂ, ਕਿਹਨਾਂ ਕਿਹਨਾਂ ਨੂੰ ਦਬਾਉਣਾ, ਕਿਹਨਾਂ ਨੂੰ ਧਮਕਾਉਣਾ ਤੇ ਕਿਹਨਾਂ ਨੂੰ ਡਰਾਉਣਾ। ਇਸ ਤੋਂ ਪਹਿਲਾਂ ਸਾਡੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਬਣੇ ਨੇ ਨਵੇਂ, ਭੂਪੇਸ਼ ਬਘੇਲ, ਜਿਹੜੇ ਸਾਬਕ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ, ਪਹਿਲਾਂ ਉਹਨਾਂ ਦੇ ਰੇਡ ਹੋਈ ਅੱਜ ਤੋਂ 3 ਕੁ ਦਿਨ ਪਹਿਲਾਂ। ਉਹਨਾਂ ਨੇ ਬਾਹਰ ਆਣ ਕੇ ਸਾਰੀ ਗੱਲ ਤੱਥ ਦੱਸਤੇ ਕਿ ਮੇਰੇ ਘਰੋਂ ਕੁਝ ਨਹੀਂ ਮਿਲਿਆ, ਔਰ ਜੇ ਮਿਲੇ ਨੇ ਤੇ ਸਾਡੀ ਪ੍ਰਾਪਰਟੀ ਦੇ, ਸਾਡੇ ਖਾਨਦਾਨੀ ਜਿਹੜੇ ਡਾਕੂਮੈਂਟਸ ਨੇ ਜ਼ਮੀਨ ਜਾਇਦਾਦ ਦੇ, ਉਹ ਹਨ ਤੇ ਮੈਂ ਫੇਸ ਕਰੂੰ। ਅਸਲ 'ਚ ਬਘੇਲ ਤੇ ਵੀ ਇਹੀ ਹਮਲਾ ਤਾਂ ਕੀਤਾ ਗਿਆ ਕਿਉਂਕਿ ਉਹ ਆਪਣਾ ਕੰਮ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਪੂਰੀ ਇਨਸਾਫ ਪਸੰਦੀ ਨਾਲ ਨਾ ਕਰ ਸਕੇ, ਟਾਈਮ ਨਾ ਸਪੇਅਰ ਕਰ ਸਕੇ। ਕਾਂਗਰਸ ਨੂੰ ਇੱਥੇ ਪੰਜਾਬ ਦੇ ਜਿਹੜੇ ਸਾਡਾ ਯੂਨਿਟ ਹੈ, ਇਹਨੂੰ ਮਜ਼ਬੂਤ ਨਾ ਕਰ ਸਕੇ। ਨੈਕਸਟ ਟਾਰਗੇਟ ਉਹਨਾਂ ਨੇ ਮੈਨੂੰ ਲੱਭ ਲਿਆ। ਮਤਲਬ ਅੱਜ ਅਟੈਚਮੈਂਟ ਦੀ ਲੋੜ ਕੀ ਪਈ, ਜਦ ਚਲਾਨ ਪੇਸ਼ ਕਰ ਚੁੱਕੀ ਆ ED? 2021 ਚ ਚਲਾਨ ਪੇਸ਼ ਹੋ ਚੁੱਕਾ, ਅਦਾਲਤਾਂ ਵਿੱਚ ਡੇਟਾਂ ਪੈ ਰਹੀਆਂ ਨੇ। ਔਰ ਅਗਰ ਅਟੈਚਮੈਂਟ ਕਰਨੀ ਵੀ ਸੀਗੀ ਤੇ ਪਹਿਲਾਂ ਮੈਨੂੰ ਤਾਂ ਨੋਟਿਸ ਸਰਵ ਕਰਦੇ, ਮੇਰਾ ਪੱਖ ਤਾਂ ਸੁਣਦੇ, ਲੇਕਿਨ ਕੁਝ ਨਹੀਂ ਸੁਣਿਆ। ਔਰ ਜਿਹੜੀ ਸੋ ਕਾਲਡ NDPS ਤੇ ਡਰੱਗਸ ਦੇ ਕੇਸ ਨੂੰ ਆਧਾਰ ਬਣਾ ਕੇ ED ਨੇ ਮੁਕੱਦਮਾ ਦਰਜ ਕੀਤਾ, ਉਹਦਾ ਸਮਾਂ ਰੱਖਿਆ ਇਹਨਾਂ ਨੇ 2014 ਤੋਂ 2021, ਜਦ ਕਿ ਇਹ ਕੋਠੀ ਸਾਡੀ 1990 ਦੇ ਅਸੀਂ ਰਹਿ ਰਹੇ, ਮਤਲਬ ਕਿੰਨੇ ਸਾਲ ਹੋ ਗਏ? 35 ਸਾਲ। ਪਰ ਉਹ ਕਹਿੰਦੇ ਨੇ ਜੀ ਅਸੀਂ ਇਹਨੂੰ ਵੀ